ਜ਼ਿਆਦਾ ਹੋ ਗਈ ਆ ਤੇ ਇਹਦੇ ਚ ਮਿਕਸਿੰਗ ਬਹੁਤ ਘੱਟ ਆ, ਪਰ ਮਿਕਸਿੰਗ ਅਠਾਈ ਇਕਵੰਜਾ ਚ ਰਹਿੰਦੀ ਰਹਿੰਦੀ ਆ ਬਾਈ। ਜਿੰਨੇ ਵੀ ਕਿਸਾਨ ਭਰਾ ਮੇਰੇ ਏਰੀਏ ਦੇ ਵਿੱਚ ਗੋਭੀ ਵਾਲੀ ਕਣਕ ਜਿਨ੍ਹਾਂ ਨੇ ਬੀਜੀ ਆ, ਉਹ ਤੇ ਸੁੰਡੀ ਵਾਲੀ ਜ਼ਰੂਰ ਹੁਣ ਲੇਟ ਤੇ ਭੁੱਲ ਨਾ ਜਾਇਓ ਜੇ, ਕਿਉਂਕਿ ਦੁਬਾਰਾ ਮੁੜ ਕੇ ਫੇਰ ਡਰਮੀਆਂ ਚੱਕਣੀਆਂ ਪੈਣਗੀਆਂ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਵੀਰੋ ਆਪਾਂ ਉਸੇ ਕਣਕ ਦੇ ਵਿੱਚ ਖੜੇ ਆ ਜਿਹੜੀ ਆਪਾਂ ਪੰਦਰਾਂ ਸੌ ਨੌ ਤੇ ਪੰਦਰਾਂ ਸੌ ਨੌ ਤੋਂ ਬਾਅਦ ਫੁੱਲ ਗੋਭੀ, ਫੁੱਲ ਗੋਭੀ ਤੋਂ ਬਾਅਦ ਜਿਹੜੀ ਆਪਾਂ ਇਹ ਅਠਾਈ ਇਕਵੰਜਾ ਕਣਕ ਬੀਜੀ ਸੀ। ਇਹ ਬਾਈ ਜੀ ਜਿਹੜਾ ਆਪਾਂ ਸੀਡ ਸੀਗਾ ਆਪਣਾ ਮੁੱਲ ਦਾ ਸੀਡ ਸੀ, ਸਟਾਰ ਕੰਪਨੀ ਦਾ ਸੀਡ ਸੀ, ਜਿਹੜਾ ਆਪਾਂ ਹਰ ਸਾਲ ਕੋਈ ਪੰਜ ਛੇ ਕਿੱਲੇ ਵਾਹਣ ਆ ਜਿਹੜਾ ਅਗਲੇ ਸਾਲ ਨੂੰ ਬੀਜ ਬਣਾਉਣ ਵਾਸਤੇ ਬੀਜਦੇ ਹੁੰਨੇ ਆ, ਕਿਉਂਕਿ ਜਿਹੜੀ ਇਧਰਲੇ ਪਾਸੇ ਜਿਹੜੀ ਇਹ ਸਾਡੀ ਵੈਰਾਈਟੀ ਘਰ ਦੀ ਵੈਰਾਈਟੀ ਆ, ਇਹਦੇ 'ਚ ਮੈਕਸਿੰਗ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਆ ਤੇ ਇਹਦੇ 'ਚ ਮੈਕਸਿੰਗ ਬਹੁਤ ਘੱਟ ਆ, ਪਰ ਮੈਕਸਿੰਗ ਅਠਾਈ ਇਕਵੰਜਾ 'ਚ ਰਹਿੰਦੀ ਰਹਿੰਦੀ ਆ ਬਾਈ। ਜਿੰਨਾ ਮਰਜ਼ੀ ਇਹਨੂੰ ਸੋਧ ਲਓ, ਫੇਰ ਵੀ ਇਹਦੇ ਵਿੱਚ ਕੁਛ ਨਾ ਕੁਛ ਤਾਂ ਪ੍ਰੋਬਲਮ ਆ ਜਿਹੜੀ ਕੋਈ ਪੰਜ ਕੁ ਪਰਸੈਂਟ ਤਾਂ ਇਹਦੇ 'ਚ ਮੈਕਸਿੰਗ ਆਉਂਦੀ ਆਉਂਦੀ ਆ। ਤੇ ਕਣਕ ਬਾਈ ਜੀ ਬਹੁਤ ਵਧੀਆ। ਕੁਛ ਕੁ ਵੀਰਾਂ ਦੇ ਮੈਸੇਜ ਵੀ ਆਏ ਆ ਤੇ ਫੋਨ ਕਾਲਸ ਵੀ ਆਈਆਂ ਵੀ ਬਾਈ ਜਿਹੜੀ ਲੇਟ ਵੈਰਾਈਟੀ ਤੂੰ ਗੋਭੀ ਵਾਲੀ ਕਣਕ ਬੀਜੀ ਸੀ, ਇਹ ਸੱਠ ਕਿਲੋ ਸੀਡ ਪਾਇਆ ਸੀ ਆਪਾਂ, ਸੱਤਰ ਵੀ ਪਾਇਆ, ਅੱਸੀ ਵਾਲੀ ਵੀ ਬੀਜੀ ਜਿਹੜੀ ਛਿੱਟੇ ਵਾਲੀ, ਉਹ ਵੀ ਆਪਣੀ ਕਣਕ ਨਿਸਰ ਚੁੱਕੀ ਆ। ਇਹਨੂੰ ਬਾਈ ਜੀ ਅੱਜ ਆਪਾਂ ਲਾਸਟ ਪਾਣੀ ਲਾ ਰਹੇ ਆ। ਅੱਜ ਬਾਈ ਜੀ ਤਕਰੀਬਨ ਤੇਈ ਮਾਰਚ, ਤੇਈ ਮਾਰਚ ਨੂੰ ਇਹਨੂੰ ਆਪਾਂ ਜਿਹੜੀ ਅੱਜ ਲਾਸਟ ਸਪਰੇਅ ਲਾ ਰਹੇ ਆ ਇੱਕ, ਤੇ ਨਾਲ ਇਹਨੂੰ ਮਗਰ ਦੀ ਮਗਰ ਜਿਹੜਾ ਆਪਾਂ ਅੱਜ ਲਾਸਟ ਪਾਣੀ ਛੱਡਣਾ, ਇਹ ਤੋਂ ਬਾਅਦ ਇਹਨੂੰ ਪਾਣੀ ਨਹੀਂ ਲਾਉਣਾ। ਜਿੰਨੇ ਵੀ ਕਿਸਾਨ ਭਰਾ ਮੇਰੇ ਏਰੀਏ ਦੇ ਵਿੱਚ ਗੋਭੀ ਵਾਲੀ ਕਣਕ ਜਿਨ੍ਹਾਂ ਨੇ ਬੀਜੀ ਆ, ਉਹ ਬਾਈ ਜੀ ਹੁਣ ਲਾਸਟ ਜਿਹੜੀ ਸਪਰੇਅ ਤੇਲੇ ਵਾਲੀ ਤੇ ਜਿਹੜੀ ਆਪਾਂ ਟੈਲਟ ਪੀਲੀ ਕੂੰਗੀ ਤੋਂ ਤੇ ਆਪਾਂ ਸੁੰਡੀ ਵਾਲੀ ਜ਼ਰੂਰ ਪਾਉਣੀ ਹੈ ਵਿੱਚ ਜੀ, ਕੋਰਾਜਨ ਪਾ ਲਓ ਜਾਂ ਕੋਈ ਆਪਦੀ ਪ੍ਰੋਕਲੈਮ ਵੀ ਪੈ ਜਾਊਗੀ। ਜ਼ਿਆਦਾ ਤਾਂ ਕੋਰਾਜਨ ਦੀ ਰਿਜ਼ਲਟ ਚੰਗਾ ਜੀ, ਲੰਮਾ ਸਮਾਂ ਜਿਹੜਾ ਹੈਗਾ ਵੀਹ ਪੰਦਰਾਂ ਤੋਂ ਵੀਹ ਦਿਨ ਜਿਹੜਾ ਇਹਨੇ ਆਪਦਾ ਸੁੰਡੀ ਤੋਂ ਬਚਾ ਕੇ ਰੱਖਣਾ, ਕਿਉਂਕਿ ਇਦੋਂ ਬਾਅਦ ਚਾਰ ਚੁਫੇਰੇ ਵਾਲੀਆਂ ਜਿਹੜੀਆਂ ਕਣਕਾਂ ਦਾ ਰੰਗ ਬਾਈ ਜੀ ਪੀਲਾ ਹੋ ਚੁੱਕਿਆ ਹੈ। ਆਪਣੀ ਕਣਕ ਹਜੇ ਹਰੇਪਨ ਚ ਆ, ਇਹਨੇ ਟਾਈਮ ਵੱਧ ਲੈਣਾ, ਤਕਰੀਬਨ ਇਹ ਵੀਹ ਤੋਂ ਬਾਈ ਅਪ੍ਰੈਲ ਦੇ ਵਿੱਚ ਜਾਊਗੀ। ਤੇ ਹੁਣ ਆਪਾਂ ਅੱਜ ਲਾਸਟ ਪਾਣੀ ਇਹਨੂੰ ਲਾਤਾ ਲਾ ਰਹੇ ਆ ਤੇ ਨਾਲ ਦੀ ਨਾਲ ਇਹਨੂੰ ਮੂਹਰੇ ਮੂਹਰੇ ਜਿਹੜੀ ਸਪਰੇਅ ਆ ਉਹ ਜ਼ਰੂਰੀ ਆ ਬਾਈ ਜੀ ਕਰਨੀ। ਸਪਰੇਅ ਲੇਟ ਨਾ ਕਰਿਓ ਜੇ, ਕਿਉਂਕਿ ਸੁੰਡੀ ਦਾ ਅਟੈਕ ਬਹੁਤ ਜਲਦ ਇਹਦੇ ਤੇ ਆਉਣਾ ਤੇ ਮੁੜ ਕੇ ਸੁੰਡੀ ਵਾਲੀ ਦਵਾਈ ਜਿਹੜੀ ਆ ਜ਼ਰੂਰ ਵਿੱਚ ਪਾਇਓ ਜੇ, ਤੇਲੇ ਵਾਲੀ ਤੇ ਆਪਾਂ ਟੈਲਟ ਤਾਂ ਪਾਉਣਾ ਹੀ ਪਾਉਣਾ ਪੀਲੀ ਕੁੰਗੀ ਤੋਂ, ਤੇ ਸੁੰਡੀ ਵਾਲੀ ਜ਼ਰੂਰ ਹੁਣ ਲੇਟ ਤੇ ਭੁੱਲ ਨਾ ਜਾਇਓ ਜੇ, ਕਿਉਂਕਿ ਦੁਬਾਰਾ ਮੁੜ ਕੇ ਫੇਰ ਡਰਮੀਆਂ ਚੱਕਣੀਆਂ ਪੈਣਗੀਆਂ। ਆਪਾਂ ਲਗਾਤਾਰ ਆ ਜਿਹੜਾ ਆਪਦੇ ਬੂਮ ਨਾਲ ਬਾਈ ਜੀ ਦੋ ਤਿੰਨ ਸਪਰੇਆਂ ਜਿਹੜੀਆਂ, ਜਿਵੇਂ ਤੇਰਾਂ ਜ਼ੀਰੋ ਪੰਤਾਲੀ ਵੀ ਇਹਦੇ ਤੇ ਲਾਇਆ ਸੀ ਉਦੋਂ ਪਹਿਲਾਂ ਪਹਿਲਾਂ ਵੀ ਇਹਦੇ ਤੇ ਇੱਕ ਟੈਲਟ ਦੀ ਸਪਰੇਅ ਲਾਈ ਆ, ਅੱਜ ਲਾਸਟ ਸਪਰੇਅ ਇਹਨੂੰ ਜਿਹੜੀ ਟੈਲਟ ਦੀ ਤੇ ਆਪਾਂ ਪੀਲੀ ਕੁੰਗੀ ਦੀ ਤੇ ਸੁੰਡੀ ਵਾਲੀ ਤੇ ਨਾਲ ਤੇਲੇ ਵਾਲੀ ਆਪਾਂ ਇਹ ਅੱਜ ਸਪਰੇਅ ਲਾ ਰਹੇ ਆ। ਬਹੁਤ ਸੋਹਣੀ ਵੈਰਾਈਟੀ ਬਾਈ ਜੀ ਆਪਣੀ। ਸਾਰੇ ਭਰਾਵਾਂ ਨੇ ਆਪਾਂ ਨੂੰ ਮੈਸੇਜ ਵੀ ਪਾਏ ਆ, ਫੋਨ ਕਾਲਸ ਵੀ ਆ ਰਹੀਆਂ ਤੇ ਕਹਿ ਰਹੇ ਆ ਵੀ ਆਪਦੀ ਗੋਭੀ ਵਾਲੀ ਕਣਕ ਜ਼ਰੂਰ ਦਿਖਾਇਓ ਜੇ ਲੇਟ ਵੈਰਾਈਟੀ ਜਿਹੜੀ ਆਪਾਂ ਬੀਜੀ ਸੀ। ਇਹ ਬਾਈ ਜੀ ਅੱਜ ਆਪਾਂ ਤੀਜਾ ਪਾਣੀ ਇਹਨੂੰ ਲਾ ਰਹੇ ਆ ਤੇ ਤਕਰੀਬਨ ਇਹ ਦਸ ਤੋਂ ਪੰਦਰਾਂ ਦਸੰਬਰ ਵਾਲੀ ਕਣਕ ਆ ਜਿਹੜੀ ਆਪਾਂ ਇਹ ਗੋਭੀ ਵਾਲੇ ਵਾਹਣ ਚੋਂ ਵਿਹਲੇ ਕਰਕੇ ਵਾਹਣ ਬੀਜੀ ਸੀ। ਬਹੁਤ ਵਧੀਆ ਵੈਰਾਈਟੀ ਬਣੀ ਆ ਬਾਈ, ਦਾਣਾ ਤਕਰੀਬ ਤਕਰੀਬਨ ਬਹੁਤ ਵਧੀਆ ਇਹਦਾ ਬਣ ਬਣਦਾ ਆ ਰਿਹਾ। ਤੇ ਇਦੋਂ ਬਾਅਦ ਜਿਹੜੀ ਹੈਗੀ ਆ, ਕਿਉਂਕਿ ਵੈਰਾਈਟੀ ਦਾ ਕੱਦ ਛੋਟਾ, ਡਿੱਗਣ ਡੁੱਗਣ ਦੀ ਇਹਨੂੰ ਸ਼ਿਕਾਇਤ ਹੈ ਨਹੀਂ। ਤੂੜੀ ਦਾ ਇਹਦੇ ਚੋਂ ਜਿਹੜਾ ਹੈਗਾ ਸਿਸਟਮ, ਤੂੜੀ ਇਹਦੇ ਚੋਂ ਘੱਟ ਬਣਨੀ ਆ। ਬਾਕੀ ਬਾਈ ਜੀ ਜਿਹੜੇ ਹਿਸਾਬ ਨਾਲ ਇਹਦਾ ਛਿੱਟਾ, ਕਣਕ ਮੇਰੇ ਹਿਸਾਬ ਨਾਲ ਤਾਂ ਦੂਜੀ ਕਣਕ ਦੇ ਬਰਾਬਰ ਹੀ ਨਿਕਲੂਗੀ ਝੋਨੇ ਵਾਲੀ ਦੇ। ਤੇ ਬਹੁਤ ਵਧੀਆ ਵੈਰਾਈਟੀ, ਸਾਰੇ ਘਰਾਂ ਭਰਾਵਾਂ ਨਾਲ ਜਿਹੜੀ ਗੱਲ ਸੀ ਉਹ ਆਪਾਂ ਸਾਂਝੀ ਕੀਤੀ ਆ। ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।